ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਮਾਣਾ ਟਾਵਰ ਮੋਰਚੇ ਤੇ। ਤਾਂ ਟਾਵਰ ਮੋਰਚੇ ਤੇ ਦੀ ਜੋ ਤੁਹਾਨੂੰ ਮੈਂ ਇੱਕ ਦੱਸਾਂ ਸੰਖੇਪ ਜੀ ਜਾਣਕਾਰੀ ਕਿ ਇੱਕ ਭਾਈ ਗੁਰਜੀਤ ਸਿੰਘ ਜੀ ਨੇ, ਖਾਲਸਾ ਸਾਬਕਾ ਫੌਜੀ ਨੇ, ਤਾਂ ਉਹ ਕੁਰਾਨ ਸ਼ਰੀਫ, ਸ੍ਰੀ ਗੁਰੂ ਗ੍ਰੰਥ ਸਾਹਿਬ, ਗੀਤਾ, ਬਾਈਬਲ, ਸ- ਕਿਸੇ ਵੀ ਧਾਰਮਿਕ ਗ੍ਰੰਥ ਦੀ ਜਿਹੜੀ ਬੇਅਦਬੀਆਂ ਕਰਦੇ ਨੇ ਲੋਕ, ਉਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਵਾਸਤੇ ਅ, ਟਾਵਰ ਤੇ ਚੜ੍ਹੇ ਹੋਏ ਨੇ। ਬੀ ਐਸ ਐਨ ਐਲ ਦਾ ਟਾਵਰ ਹੈ ਉੱਥੇ, ਬਹੁਤ ਉੱਚਾ, ਚਾਰ ਸੌ ਫੁੱਟ ਉੱਚਾ ਟਾਵਰ ਹੈ। ਤਾਂ ਉਹਦੇ ਉੱਪਰ ਬੈਠੇ ਨੇ। ਉਹਨੂੰ ਅੱਜ ਇੱਕ ਸਾਲ ਹੋ ਗਿਆ ਪੂਰਾ, ਬਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੜ੍ਹੇ ਦੀ ਉਹ। ਤਾਂ ਉਹਨਾਂ ਨੇ ਇੱਕੋ ਹੀ ਮੰਗ ਹੈ ਉਹਨਾਂ ਦੀ, ਇੱਕੋ ਹੀ ਉਹ 'ਤੇ ਜਿੱਦ ਫੜੀ ਹੋਈ ਹੈ ਉਹਨਾਂ ਨੇ, ਕਹਿੰਦੇ ਵੀ ਜਦ ਤੱਕ ਕਾਨੂੰਨ ਨਹੀਂ ਬਣਦਾ ਮੈਂ ਥੱਲੇ ਨਹੀਂ ਉਤਰਦਾ। ਤਾਂ ਉਹ ਉੱਪਰ ਹੀ ਬੈਠੇ ਨੇ, ਉੱਥੇ ਹੀ ਖਾਂਦੇ ਪੀਂਦੇ ਨੇ, ਉੱਥੇ ਹੀ ਰਹਿੰਦੇ ਨੇ। ਉਹਨਾਂ ਨੇ ਜ਼ੀਰੋ ਡਿਗਰੀ ਟੈਂਪਰੇਚਰ ਵੀ ਦੇਖ ਲਿਆ, ਪੰਜਾਹ ਡਿਗਰੀ ਵੀ ਦੇਖ ਲਿਆ, ਮੀਂਹ, ਹਨੇਰੀ, ਝੱਖੜ ਦੇਖ ਲਏ। ਸਰਕਾਰਾਂ ਨੇ ਜ਼ੋਰ ਲਾ ਲਿਆ, ਏਜੰਸੀਆਂ ਨੇ ਜ਼ੋਰ ਲਾ ਲਿਆ ਉਹਨਾਂ ਨੂੰ, ਤੇ ਜਥੇਬੰਦੀਆਂ ਨੇ, ਜੋ ਪੰਥਕ ਜਥੇਬੰਦੀਆਂ ਨੇ, ਉਹਨਾਂ ਨੇ ਵੀ ਕਿਹਾ ਕਿ ਆਪਾਂ ਕੋਈ ਹੋਰ ਰਸਤਾ ਅਖਤਿਆਰ ਕਰਦੇ ਹਾਂ, ਪਰ ਉਹ ਆਪਣੀ ਗੱਲ ਤੇ ਅੜੇ ਹੋਏ ਨੇ। ਕਹਿੰਦੇ ਮੈਂ ਬਿਲਕੁਲ ਵੀ ਕੋਈ ਗੱਲ ਦੇ ਸ਼ਰਤ ਤੇ ਸਮਝੌਤਾ ਨਹੀਂ ਕਰਨਾ, ਜਦ ਸਰਕਾਰ ਕਾਨੂੰਨ ਬਣਾ ਕੇ ਮੈਨੂੰ ਕਾਪੀ ਭੇਜੂਗੀ ਮੈਂ ਜਦ ਥੱਲੇ ਉਤਰਨਾ। ਤਾਂ ਅੱਜ ਇੱਕ ਸਾਲ ਪੂਰਾ ਹੋ ਗਿਆ, ਬਰਸੀ ਹੈ ਉਹਦੀ, ਤੇ ਉੱਥੇ ਉੱਪਰ ਬੈਠੇ ਨੇ ਭਾਈ ਸਾਹਿਬ, ਡਟੇ ਹੋਏ ਨੇ ਉਸ ਤਰ੍ਹਾਂ ਹੀ ਗੁਰੂ ਦਾ ਸਿੰਘ। ਤਾਂ ਉਹਦੇ ਅਸੀਂ ਵੀ ਅੱਜ ਗਏ ਥੇ ਸਮਰਥਨ ਦੇ ਵਿੱਚ ਮਲੇਰਕੋਟਲੇ ਤੋਂ ਮੁਸਲਿਮ ਭਾਈਚਾਰੇ ਦਾ ਜਥਾ ਲੈ ਕੇ। ਤਾਂ ਤੁਹਾਨੂੰ ਮੁਸਲਿਮ ਅ, ਲੋਕਾਂ ਨਾਲ ਗੱਲਬਾਤ ਵੀ ਕਰਾਉਣੇ ਆ ਤੁਹਾਡੀ ਕਿ ਕੀ ਉਹਨਾਂ ਦਾ ਕਹਿਣਾ ਹੈ, ਕੀ ਅਪੀਲ ਹੈ। ਤਾਂ ਦੇਖਣ ਨੂੰ ਉੱਥੇ ਮਿਲਿਆ ਕਿ ਮੁਸਲਮਾਨ ਭਾਈਚਾਰੇ ਦੀ ਜੋ ਉੱਥੇ ਗਿਣਤੀ ਸੀ ਬਹੁਤ ਘੱਟ ਸੀ। ਤਾਂ ਵੈਸੇ ਤਾਂ ਸਿੱਖ ਭਾਈਚਾਰਾ ਵੀ ਬਹੁਤ ਘੱਟ ਪਹੁੰਚਿਆ ਹੈ, ਜਿੰਨਾ ਘੱਟ ਹੋਣਾ ਚਾਹੀਦਾ ਨਹੀਂ ਹੋਇਆ, ਕਿਉਂਕਿ ਇਹ ਕਿਸੇ ਧਰਮ ਦਾ ਮੋਰਚਾ ਨਹੀਂ, ਇਹ ਸਾਰੇ ਧਰਮਾਂ ਦਾ ਸਾਂਝਾ ਮੋਰਚਾ ਹੈ। ਕਿਉਂਕਿ ਜਦੋਂ ਕੋਈ ਕਾਨੂੰਨ ਬਣੂਗਾ ਕਿਸੇ ਇੱਕ ਧਰਮ ਦਾ ਥੋੜ੍ਹੀ ਬਣਨਾ, ਉਹ ਸਾਰੇ ਧਰਮਾਂ ਦਾ ਬਣਨਾ ਹੈ ਕਿ ਬੇਅਦਬੀ ਨਾ ਹੋਵੇ। ਦੇਖੋ, ਬੇਅਦਬੀਆਂ ਦੇ ਕਿਸੇ ਨੂੰ ਕੋਈ ਇਤਰਾਜ਼ ਤਾਂ ਹੋ ਨਹੀਂ ਸਕਦਾ, ਪਰ ਸਰਕਾਰਾਂ ਫਿਰ ਵੀ ਮ- ਕਾਨੂੰਨ ਬਣਾਉਣ ਨੂੰ ਤਿਆਰ ਨਹੀਂ। ਆਮ ਆਦਮੀ ਪਾਰਟੀ ਨੇ ਪਿੱਛੇ ਜੇ ਕਾਨੂੰਨ ਬਣਾਇਆ, ਫਿਰ ਉਹਨੂੰ ਕਮੇਟੀ ਦੇ ਕੋਲ ਭੇਜਤਾ ਕਿ ਛੇ ਮਹੀਨੇ ਲੋਕਾਂ ਦੀ ਰਾਏ ਲਈ ਜਾਵੇ, ਜਦੋਂ ਕਿ ਇਹਦੇ 'ਚ ਰਾਏ ਕੀ ਲੈਣੀ ਲੈਣੀ ਚਾਹੀਦੀ ਸੀ? ਬਿਲਕੁਲ ਨਹੀਂ ਲੈਣੀ ਚਾਹੀਦੀ, ਕਿਉਂਕਿ ਕੋਈ ਬੰਦਾ ਇਹਦੇ ਇਹਦਾ ਵਿਰੋਧ ਥੋੜ੍ਹੀ ਕਰੂਗਾ ਕਿ ਨਾ ਬਣਾਓ। ਜਿਹੜਾ ਬੰਦਾ ਕੋਈ ਕ੍ਰਾਈਮ ਕਰਦਾ ਹੈ, ਕੋਈ ਬੰਦਾ ਕਿਸੇ ਧਰਮ ਦੇ ਗ੍ਰੰਥ ਦੀ ਬੇਅਦਬੀ ਕਰਦਾ ਹੈ, ਤਾਂ ਉਹਨੂੰ ਸਜ਼ਾ ਤਾਂ ਮਿਲਣੀ ਓ ਚਾਹੀਦੀ ਹੈ। ਤਾਂ ਲਓ ਤੁਹਾਨੂੰ ਵਿਚਾਰ ਵੀ ਸੁਣਾਉਣੇ ਆ, ਤਾਂ ਉੱਥੇ ਲਾਈਵ ਤਸਵੀਰਾਂ ਵੀ ਦਿਖਾਉਣੇ ਆ। ਧੰਨਵਾਦ। ਹਾਂਜੀ, welcome, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਹੁਣ ਸਾਡੇ ਨਾਲ ਇੱਕ ਨਿਹੰਗ ਸਿੰਘ ਜੀ ਨੇ, ਤੇ ਇਹਨਾਂ ਨੇ ਵੀ ਮਤਲਬ ਉੱਥੇ ਲ- ਮ- ਆਪਣੇ ਮੋਰਚੇ ਦੇ ਵਿੱਚ ਸ਼ਿਰਕਤ ਕੀਤੀ ਹੈ, ਮੋਰਚੇ ਦੇ ਵਿੱਚ ਹਾਜ਼ਰੀ ਭਰੀ ਹੈ ਇਹਨਾਂ ਨੇ। ਤਾਂ ਇਹ ਅੱਗੇ ਨੂੰ ਵੀ ਕਹਿੰਦੇ ਅਸੀਂ ਵੱਧ ਤੋਂ ਵੱਧ ਵੱਡੇ ਜਥੇ ਲੈ ਕੇ ਜਾਵਾਂਗੇ। ਤਾਂ ਅਸੀਂ ਇਹਨਾਂ ਦੀ ਵੀ ਗੱਲਬਾਤ ਸੁਣਦੇ ਹਾਂ ਕਿ ਇਹਨਾਂ ਦੇ ਕੀ ਖਿਆਲਾਤ ਨੇ। ਹਾਂਜੀ ਖਾਲਸਾ ਜੀ, ਕੀ ਕਹਿਣਾ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡਾ ਨਾਮ ਕੀ ਹੈ ਜੀ?
ਗੁਰਿੰਦਰ ਸਿੰਘ ਜੀ।
ਗੁਰਿੰਦਰ ਸਿੰਘ ਜੀ, ਠੀਕ ਹੈ। ਕਿੱਥੋਂ ਤੁਸੀਂ, ਕਿਹੜੀ ਜਗ੍ਹਾ ਤੋਂ ਜੀ?
ਅਸੀਂ ਨਾਰੀਕੇ ਤੋਂ ਜੀ।
ਨਾਰੀਕੇ ਮਲੇਰਕੋਟਲੇ ਤੋਂ, ਠੀਕ ਹੈ ਜੀ।
ਸਾਰੇ ਸਿੱਖ ਭਰਾਵਾਂ ਨੂੰ ਤੇ ਮੁਸਲਮਾਨ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਆਪਣਾ ਜਾਣਾ ਚਾਹੀਦਾ ਜੀ ਉਹ ਆਪਣੇ ਉੱਥੇ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਬੈ- ਟਾਵਰ ਤੇ ਚੜ੍ਹੇ ਹੋਏ ਹਨ ਜੀ। ਉਹਨਾਂ ਨੂੰ ਇੱਕ ਸਾਲ ਹੋ ਗਿਆ ਜੀ ਗਿਆ ਚੜ੍ਹਿਆਂ ਨੂੰ। ਆਪਣੇ ਸ- ਦੋਹੇ ਪਿੰਡਾਂ ਚੋਂ ਆ- ਆ- ਪਿੰਡਾਂ ਚੋਂ ਤੇ ਅ, ਮਲੇਰਕੋਟਲੇ ਸ਼ਹਿਰ ਚੋਂ ਕੋਈ ਬੰਦਾ ਉੱਥੇ ਪਹੁੰਚਿਆ ਨਹੀਂ ਹੈਗਾ। ਸ਼ਰਮ ਦੀ ਗੱਲ ਆ ਸਾਰੇ।
ਸਰਕਾਰਾਂ ਨੂੰ ਕੀ ਅਪੀਲ ਕਰਦੇ ਹੋ ਜੀ ਤੁਸੀਂ, ਕੇਂਦਰ ਸਰਕਾਰ ਨੂੰ ਤੇ ਸੂਬਾ ਸਰਕਾਰ ਨੂੰ?
ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਦੀ ਗੱਲਬਾਤ ਸੁਣੀ ਜਾਵੇ ਜੀ। ਉਹਨਾਂ ਦੇ ਜਿਹੜੇ ਬੇਅਦਬੀ ਦਾ ਬੇਅਦਬੀ ਹੋਈ ਹੋਈ ਆ ਗੁਰੂ ਗ੍ਰੰਥ ਸਾਹਿਬ ਦੀ, ਉਹਦੇ ਪਰ ਕੋਈ ਕਾਨੂੰਨ ਬਣਾਉਣਾ ਚਾਹੀਦਾ ਜੀ।
ਠੀਕ ਹੈ ਜੀ, ਧੰਨਵਾਦ। ਹਾਂਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਹਾਂਜੀ ਡਾਕਟਰ ਸਾਹਿਬ, ਅੱਜ ਤੁਸੀਂ ਇੱਥੇ ਟਾਵਰ ਮੋਰਚੇ ਤੇ ਪਹੁੰਚੇ ਹੋ। ਟਾਵਰ ਮੋਰਚੇ ਤੇ ਤਾਂ ਤੁਹਾਡਾ ਕੀ ਅਪੀਲ ਹੈ, ਤੁਹਾਡੀ ਲੋਕਾਂ ਨੂੰ ਤੁਹਾਨੂੰ ਕੀ ਸੁਨੇਹਾ ਦੇਣਾ ਇਹਦਾ? ਤੁਸੀਂ ਇੱਥੇ ਸਮਾਣੇ ਪਹੁੰਚੇ ਹੋ ਅੱਜ।
ਫਿਰ ਅਸੀਂ ਸਮਾਣੇ ਪਹੁੰਚੇ ਹਾਂ। ਟਾਵਰ ਤੇ ਬੈਠੇ ਨੂੰ ਦੇਖੋ ਇੱਕ ਸਾਲ ਹੋ ਹੋ ਚੁੱਕਾ। ਉਹ ਸਿੱਖ ਦੀ ਬਹੁਤ ਬੜੀ ਕੁਰਬਾਨੀ ਹੈ ਯੋਧੇ ਦੀ, ਤੇ ਸਾ- ਆਪਣੇ ਮੁਸਲਮਾਨ ਭਾਈਚਾਰੇ ਦੇ ਵਿੱਚੋਂ, ਮਲੇਰਕੋਟਲੇ ਦੇ ਵਿੱਚੋਂ ਦੇਖੋ ਕੋਈ ਵੀ ਨਹੀਂ ਉੱਥੇ ਪਹੁੰਚਿਆ ਹੈਗਾ ਧਰਨੇ ਤੇ। ਬਹੁਤ ਜ਼ਿਆਦਾਤਰ ਘੱਟ ਬੰਦੇ ਪਹੁੰਚੇ ਨੇ ਉੱਥੇ। ਕਿ ਮੈਂ ਮੁਸਲਮਾਨ ਭਾਈਚਾਰੇ ਨੂੰ ਇਹ ਅਪੀਲ ਕਰਦਾ ਕਿ ਆਪਣੇ ਵਾਸਤੇ ਬਹੁਤ ਹੀ ਸ਼ਰਮ ਦੀ ਗੱਲ ਹੈ ਇਹ ਕਿ ਆਪਾਂ ਸਿੱਖ ਜਿਹੜਾ ਵੀ ਕੋਈ ਵੀ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਹੈ ਜਾਂ ਕੁਰਾਨ ਸ਼ਰੀਫ ਦੀ ਜਾਂ ਗੁਰੂ ਗ੍ਰੰਥ ਸਾਹਿਬ ਦੀ, ਆਪਾਂ ਉਸ ਧਰਨੇ ਤੇ ਨਹੀਂ ਪਹੁੰਚਦੇ। ਮਲੇਰਕੋਟਲੇ ਦੇ ਮੁਸਲਮਾਨਾਂ ਨੂੰ ਅਪੀਲ ਕਰਦਾ ਕਿ ਆਪਾਂ ਵੱਧ ਤੋਂ ਵੱਧ ਚੜ੍ਹ ਕੇ ਆਪਾਂ ਉਹਨਾਂ ਦਾ ਸਾਥ ਦਈਏ, ਗੁਰੂ ਗ੍ਰੰਥ ਸਾਹਿਬ ਦਾ ਕੋਈ ਕਾਨੂੰਨ ਬਣਾਇਆ ਬਣਾਇਆ ਜਾ ਸਕੇ। ਸਰਕਾਰ ਤਾਂ ਕਾਨੂੰਨ ਬਣਾ ਰਹੀ ਰਹੀ ਕਰਕੇ ਆਪਾਂ ਨੂੰ ਸਭ ਨੂੰ ਹੰਭਲਾ ਮਾਰਨਾ ਚਾਹੀਦਾ ਕਿ ਕਾਨੂੰਨ ਸਖਤ ਬਣਨਾ ਚਾਹੀਦਾ ਜੋ ਵੀ ਬੇਅਦਬੀ ਕਰਦਾ।
ਠੀਕ ਹੈ, ਧੰਨਵਾਦ।